Ludhiana ਦੇ ਫਿਰੋਜ਼ਪੁਰ ਰੋਡ ਦੇ ਉੱਪਰ ਜੋ ਵੇਰਕਾ ਮਿਲਕ ਪਲਾਂਟ ਦੇ ਉੱਪਰ ਇੱਕ ਮੋਰਚਾ ਲੱਗਾ ਹੋਇਆ ਹੈ, ਕਾਲੇ ਪਾਣੀ ਦਾ ਮੋਰਚਾ, ਜੋ ਕਿ ਲੁਧਿਆਣਾ ਦੇ ਵਿੱਚ ਗੁਜ਼ਰ ਰਹੇ ਜੋ ਪੁਰਾਣਾ ਬੁੱਢਾ ਦਰਿਆ, ਜਿਸ ਨੂੰ ਅੱਜ ਨਾਲੇ ਦੇ ਨਾਮ ਤੋਂ ਜਾਣਿਆ ਜਾਂਦਾ ਵਾ, ਯਾਨੀ ਕਿ ਜੋ ਬੁੱਢਾ ਦਰਿਆ ਕਿਸੇ ਟਾਈਮ ਸਾਫ਼ ਪਾਣੀ ਸੀ ਉਸ ਦਾ, ਜੋ ਕਿ ਹੁਣ ਨਾਲਾ ਬਣ ਕੇ ਰਹਿ ਚੁੱਕਿਆ ਵਾ। ਲੋਕਾਂ ਦੇ ਲਫ਼ਜ਼ ਵੀ ਬਦਲ ਚੁੱਕੇ ਨੇ, ਉਸ ਦਰਿਆ ਨੂੰ ਹੁਣ ਨਾਲਾ ਕਹਿ ਕੇ ਬੁਲਾਉਣ ਲੱਗ ਗਏ ਨੇ। ਸੋ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸ਼ਹਿਰ ਦੇ ਲੋਕ ਇਸ ਵਕਤ ਇਸ ਮੋਰਚੇ ਦੇ ਵਿੱਚ ਆਏ ਨੇ ਤੇ ਜੋ ਦਰਿਆ ਨੂੰ ਇਸ ਮੁੜ ਤੋਂ ਦਰਿਆ ਬਣਾਉਣ ਦੇ ਲਈ, ਯਾਨੀ ਕਿ ਜਿਸ ਨੂੰ ਨਾਲੇ ਕਹਿ ਕੇ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ ਹੋਵੇ, ਉਸ ਨੂੰ ਮੁੜ ਤੋਂ ਦਰਿਆ ਬਣਾਉਣ ਦੇ ਲਈ ਇੱਕ ਵਾਰ ਫੇਰ ਤੋਂ ਲੋਕਾਂ ਦੇ ਵੱਲੋਂ ਇੱਕ ਮੁਹਿੰਮ ਛੇੜ ਦਿੱਤੀ ਗਈ ਹੈ। ਇੱਕ ਪੱਕਾ ਮੋਰਚਾ ਹੈ ਜੋ ਲਗਾਉਣ ਦੀ ਤਿਆਰੀ ਕਰ ਦਿੱਤੀ ਗਈ ਹੈ। ਸੋ ਲੋਕ ਇਸ ਵਕਤ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਮੋਰਚਾ ਜੋ ਕਿਉਂ ਲਗਾਉਣਾ ਪਿਆ ਵਾ ਔਰ ਮੰਗਾਂ ਕੀ ਕੀ ਨੇ, ਇਸ ਬਾਰੇ ਸਾਰੀ ਜਾਣਕਾਰੀ ਜ਼ਰੂਰ ਲਵਾਂਗੇ। ਜੀ ਸਰ, ਇਹ ਜੋ ਮੋਰਚਾ ਲਗਾਇਆ ਗਿਆ ਵਾ ਇਸ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਸਰ, ਅਸੀਂ ਅੱਜ, ਜਸਵੀਰ ਸਿੰਘ ਸੇਖੋਂ ਮੇਰਾ ਨਾਮ ਹੈ ਜੀ, ਅਸੀਂ ਅੱਜ ਇਕੱਠੇ ਹੋਏ ਹਾਂ ਐਜ਼ ਅ ਸਿਟੀਜ਼ਨ। ਕੋਈ ਇਹ ਪੋਲੀਟੀਕਲ ਮੁੱਦਾ ਨਹੀਂ ਹੈਗਾ, ਨਾਰਮਲ ਸਿਟੀਜ਼ਨ ਅਸੀਂ ਸਾਰੇ ਇੱਕ ਕਾਮਨ ਗਰਾਊਂਡ ਤੇ ਖੜੇ ਹੋਏ ਹਾਂ। ਸਰਕਾਰਾਂ ਤੋਂ ਜਾਂ ਪਿਛਲੀਆਂ ਸਰਕਾਰਾਂ ਤੋਂ ਜਾਂ ਜਿਹੜੀ ਨਵੀਂ ਸਰਕਾਰ ਤੋਂ ਅਸੀਂ ਇਹ ਜਵਾਬ ਮੰਗਣ ਲਈ ਆਏ ਹਾਂ ਵੀ ਜਿਹੜਾ ਸਾਡਾ ਟੈਕਸ ਪੇਅਰ ਦਾ ਪੈਸਾ ਉਹ ਕਿੱਥੇ ਯੂਜ਼ ਹੋ ਰਿਹਾ। 600 700 ਕਰੋੜ ਹਰੇਕ ਸਾਲ ਤੁਸੀਂ ਇੱਕ ਨਾਲਾ ਸਾਫ਼ ਕਰਨ ਲਈ ਲੈ ਰਹੇ ਹੋ, ਉਹ ਤੁਸੀਂ ਕਿੱਥੇ ਯੂਟਿਲਾਈਜ਼ ਕਰ ਰਹੇ ਹੋ? ਠੀਕ ਹੈ, ਗ੍ਰੀਨ ਟ੍ਰਿਬਿਊਨਲ ਤੁਹਾਨੂੰ ਹਜ਼ਾਰ ਹਜ਼ਾਰ ਕਰੋੜ ਦਾ ਫਾਈਨ ਕਰ ਰਿਹਾ ਹੈ, ਸਰਕਾਰ ਦੇ ਉੱਤੇ ਫਾਈਨ ਹੋ ਰਿਹਾ ਹੈ। ਉਹ ਉਹਨਾਂ ਦਾ ਪੈਸਾ ਤਾਂ ਹੈ ਨਹੀਂ, ਸਾਡਾ ਹੀ ਪੈਸਾ ਲੱਗ ਰਿਹਾ ਹੈਗਾ। ਅਸੀਂ ਸਿਰਫ ਸਰਕਾਰ ਤੋਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਪੈਸਾ ਤੁਸੀਂ ਕਿੱਥੇ ਯੂਟਿਲਾਈਜ਼ ਕਰ ਰਹੇ ਹੋ? 1 ਰੁਪਈਆ 2 ਰੁਪਈਆ ਨਹੀਂ ਹੈ, 500 600 ਕਰੋੜ ਤੁਸੀਂ ਲੈ ਰਹੇ ਹੋ ਵੀ ਸਾਫ਼ ਹੋ ਜਾਊਗਾ। ਮੈਂ ਸਿਰਫ ਇੱਕ ਸਾਡੇ ਐਮਪੀ ਸਾਹਿਬ ਬਣੇ ਨੇ ਹੁਣੇ, ਬਾਬਾ ਜੀ ਨੇ, ਉਹ ਹਰੇਕ ਜਗ੍ਹਾ ਜਾ ਕੇ ਸੈਂਪਲ ਲੈ ਕੇ ਪਾਣੀ ਪੀ ਲੈਂਦੇ ਨੇ। ਮੈਂ ਉਹਨਾਂ ਨੂੰ ਇਹ ਚੈਲੰਜ ਕਰਦਾ ਵੀ ਉੱਥੇ ਬੁੱਢੇ ਨਾਲੇ ਤੇ ਜਾਓ ਤੁਸੀਂ, ਪੀਣਾ ਤਾਂ ਦੂਰ ਦੀ ਗੱਲ ਆ, ਉਹਨੂੰ ਹੱਥ 'ਚ ਪਾਣੀ ਨੂੰ ਫੜ ਕੇ ਦਿਖਾ ਦਿਓ।
ਮੈਂ ਕਹਿੰਦਾ ਜੀ ਕਰੀਬ ਖੜਨਾ ਵੀ ਬਹੁਤ ਮੁਸ਼ਕਲ ਆ ਉਹਦੇ।
ਕਰੀਬ ਖੜਨਾ ਤਾਂ ਦੂਰ ਦੀ ਗੱਲ ਹੈ ਜੀ, ਉੱਥੇ ਜਾ ਕੇ ਨਾ ਤੁਸੀਂ 10 ਘਰਾਂ 'ਚ ਚਲੇ ਜਾਓ, 10 'ਚੋਂ 9 ਘਰ ਦੇ ਵਿੱਚ ਕੈਂਸਰ ਆ, ਕੋਈ ਨਾ ਕੋਈ ਬਰਥ ਡਿਫੈਕਟ ਹੈ, ਕੋਈ ਨਾ ਕੋਈ ਮਤਲਬ ਲਾ ਲਓ ਵੀ ਪ੍ਰੈਗਨੈਂਸੀ ਦੇ ਵਿੱਚ ਜਾਂ ਵੈਸੇ ਕੋਈ ਨਾ ਕੋਈ ਕੰਪਲਿਕੇਸ਼ਨ ਹੈਗੀ ਆ ਹਰੇਕ ਘਰ 'ਚ।
ਯਾਨੀ ਕਿ ਜੈਨੇਟਿਕ ਪ੍ਰੋਬਲਮ ਉੱਥੇ ਪੈਦਾ ਹੋ ਚੁੱਕੀ ਹੈ।
ਸਰ, ਇਹ ਤੁਸੀਂ ਲਾ ਲਓ ਵੀ ਹੀਰੋਸ਼ੀਮਾ ਨਾਗਾਸਾਕੀ ਤੇ ਬੰਬ ਡਿੱਗਿਆ ਸੀ, ਇੱਥੇ ਅਸੀਂ ਆਪ ਲੋਕ ਸਫਰ ਕਰ ਰਹੇ ਹਾਂ ਕਿਸੇ ਦੇ ਬੰਬ ਡਿੱਗੇ ਬਗੈਰ। ਸੇਮ ਸਿਚੁਏਸ਼ਨ ਲੁਧਿਆਣੇ ਦੀ ਹੋ ਚੁੱਕੀ ਹੈਗੀ ਆ। ਇਹ ਬੈਟਰਮੈਂਟ ਲਈ ਨਾਲਾ ਕੀਤਾ ਗਿਆ ਸੀਗਾ ਤੇ ਇਹ ਤੁਸੀਂ ਲਾ ਲਓ ਵੀ ਸਾਡੇ ਲਈ ਇੱਕ ਚੱਲਦਾ ਫਿਰਦਾ ਸੀਵਰੇਜ ਬਣਾਤਾ ਗਿਆ ਹੈਗਾ।
ਬਿਲਕੁਲ, ਜੋ ਕਿਸੇ ਟਾਈਮ ਤੇ ਦਰਿਆ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਅੱਜ ਉਸ ਨੂੰ ਨਾਲਾ ਕਹਿ ਕੇ ਸੰਬੋਧਨ ਕਰਨਾ ਸ਼ੁਰੂ ਕਰ।
ਸਰ, ਇਹ ਪਹਿਲਾਂ ਨਾ ਉਧਰਲਾ ਵਿੱਚੋਂ ਦੀ ਕੱਢਿਆ ਗਿਆ ਸੀ ਸਤਲੁਜ ਦੇ ਵਿੱਚੋਂ ਵੀ ਇੱਧਰਲੀ ਨਿਕਾਸੀ ਹੋ ਜੂਗੀ, ਬਟ ਇਹਨੂੰ ਤੁਸੀਂ ਇੱਕ ਡੰਪਿੰਗ ਗਰਾਊਂਡ ਬਣਾਤਾ ਹੈਗਾ। ਮਤਲਬ ਤੁਸੀਂ ਇਹ ਹਿਸਾਬ ਲਾ ਲਓ ਵੀ ਚੱਲਦਾ ਫਿਰਦਾ ਉਹ ਨਾਲਾ ਹੈਗਾ, ਉਹਦੇ ਤੁਸੀਂ ਕਿਸੇ ਪਾਸਿਓਂ ਦੀ ਉਹਦੇ ਕੋਲੇ ਤੁਸੀਂ ਜਾ ਕੇ ਖੜ ਕੇ ਦੇਖੋ 2 ਮਿੰਟ, ਤੁਸੀਂ ਖੜ ਨਹੀਂ ਸਕਦੇ ਹੈਗੇ। ਤੁਹਾਡੀ ਗੱਡੀ ਦਾ ਸ਼ੀਸ਼ਾ ਬੰਦ ਹੁੰਦਾ, ਉਹਦੇ ਬਾਵਜੂਦ ਤੁਹਾਨੂੰ ਸਮੈਲ ਅੰਦਰ ਆਉਂਦੀ ਹੈ ਜਦ ਤੁਸੀਂ ਲੰਘਦੇ ਹੋ।
ਸੋ ਬਿਲਕੁਲ ਜੋ ਦਰਿਆ ਹੈ, ਜੋ ਕਿ ਹੁਣ ਨਾਲਾ ਬਣ ਚੁੱਕਿਆ ਹੈ, ਜਿਸ ਦੇ ਵਿੱਚ ਕਿ ਜੋ ਕੂੜਾ ਕਰਕਟ ਸ਼ਹਿਰ ਦਾ, ਵੱਖ-ਵੱਖ ਤਰ੍ਹਾਂ ਦਾ ਜੋ ਕਹਿ ਸਕਦੇ ਆ ਕਿ ਫੈਕਟਰੀਆਂ ਦਾ ਵੇਸਟ ਹੈ, ਸਾਰਾ ਇਸ ਵਿੱਚ ਮਿਲਾ ਦਿੱਤਾ ਜਾਂਦਾ ਵਾ। ਤਾਂ ਹੋਰ ਵੀ ਸਾਥੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਬਾਰੇ ਕਿਸ ਤਰ੍ਹਾਂ ਜੋ ਲੋਕਾਂ ਨੂੰ ਸਮਝਾਇਆ ਜਾ ਸਕਦਾ ਵਾ ਔਰ ਅਵੇਅਰਨੈਸ ਇਸ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਲੁਧਿਆਣੇ ਦੇ ਵਿੱਚ ਹੁਣ ਪਾਣੀ ਵਾ, ਜੋ ਬੁੱਢੇ ਦਰਿਆ ਦਾ ਪਾਣੀ ਵਾ, ਬਿਮਾਰੀਆਂ ਦਾ ਘਰ ਬਣ ਚੁੱਕਿਆ ਵਾ। ਸਰ, ਜੋ ਪਾਣੀ ਹੈ, ਪਾਣੀ ਦਾ ਸੋਲੂਸ਼ਨ ਕੀ ਹੋਊਗਾ?
ਸਰ ਦੇਖੋ, ਇਹ ਗੰਦਾ ਨਾਲਾ ਆਪਾਂ ਸਿਰਫ ਲੁਧਿਆਣੇ ਦੇ ਵਿੱਚ ਕਹਿ ਰਹੇ ਹਾਂ, ਪਰ ਇਹ ਮਾਰ ਕਰਦਾ ਵਾ ਬਠਿੰਡੇ ਤੱਕ, ਠੀਕ ਹੈ। ਅੱਜ ਤੁਸੀਂ ਮਾਲਵੇ ਦੇ ਪਿੰਡਾਂ 'ਚ ਜਾ ਕੇ ਦੇਖੋ, ਇੱਕ ਤਾਂ ਨਸ਼ੇ ਦਾ ਕਹਿਰ ਬਹੁਤ ਆ ਪਿੰਡਾਂ ਦੇ ਵਿੱਚ, ਠੀਕ ਹੈ। ਜਿਸ ਘਰ ਦੇ ਵਿੱਚ ਦੋ ਤਿੰਨ ਜਵਾਕ ਨੇ, ਇੱਕ ਨਸ਼ੇ 'ਚ ਲੱਗ ਗਿਆ, ਇੱਕ ਕੈਂਸਰ ਨਾਲ ਬਿਮਾਰ ਹੋ ਗਿਆ, ਤੀਜਾ ਜਿਹੜਾ ਕੋਈ ਬੋਲਣ ਵਾਲਾ ਬਚਿਆ ਵਾ, ਉਹਨੂੰ ਚੱਕ ਕੇ ਸਰਕਾਰਾਂ ਅੰਦਰ ਕਰ ਦਿੰਦੀਆਂ, ਠੀਕ ਹੈ। ਇਸ ਕਰਕੇ ਬਹੁਤ ਮਾੜਾ ਹਾਲ ਹੋ ਰਿਹਾ ਪੰਜਾਬ ਦਾ ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਬਹੁਤ ਤਰਾਸਦੀ ਦੇਖਣ ਨੂੰ ਮਿਲੂਗੀ ਪੰਜਾਬ ਦੇ ਵਿੱਚ। ਹੁਣ ਮੌਕਾ ਸਮਝ ਲਓ, ਮੇਰੀ ਲੋਕਾਂ ਨੂੰ ਅਪੀਲ ਆ ਵੀ ਸੜਕਾਂ ਤੇ ਆ ਜਾਓ ਤੇ ਆਪਾਂ ਸਰਕਾਰ ਤੋਂ ਮਗਰ ਲਾ ਕੇ ਆਪਾਂ ਨਾਲੇ ਨੂੰ ਸਾਫ਼ ਕਰਾਈਏ, ਆਪਣੇ ਲੋਕਾਂ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਈਏ।
ਸੋ ਬਿਲਕੁਲ ਹਰ ਇੱਕ ਵਿਅਕਤੀ ਦੀ, ਹਰ ਇੱਕ ਇੱਥੇ ਪਹੁੰਚੀ ਜਥੇਬੰਦੀ ਦੀ ਇੱਕੋ ਹੀ ਮੰਗ ਹੈ ਕਿ ਇੱਥੇ ਸਰਕਾਰਾਂ ਦੇ ਅੱਗੇ ਹੀ ਜੋ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਵਾ, ਪਾਣੀ ਨੂੰ ਸਾਫ਼ ਕੀਤਾ ਜਾਵੇ ਔਰ ਲੋਕਾਂ ਨੂੰ ਰਾਹਤ ਮਿਲਣੀ ਜ਼ਰੂਰੀ ਹੈ। ਹਰ ਕਿਸੇ ਵਿਅਕਤੀ, ਵੱਖ-ਵੱਖ ਜਥੇਬੰਦੀਆਂ ਇੱਥੇ ਮੌਜੂਦ ਨੇ, ਵੱਖ-ਵੱਖ ਜਥੇਬੰਦੀਆਂ ਦੇ ਨਾਲ ਸ਼ਹਿਰ ਦੇ ਇੱਥੇ ਲੋਕ, ਆਮ ਲੋਕ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜੋ ਕਿ ਕਾਲੇ ਪਾਣੀ ਦਾ ਮੋਰਚਾ ਵਾ ਇਸ ਵਕਤ ਲਗਾਇਆ ਗਿਆ ਵਾ, ਕੱਢਿਆ ਜਾ ਰਿਹਾ ਵਾ। ਦੱਸੀਏ ਕਿ ਜੋ ਬੁੱਢਾ ਦਰਿਆ ਵਾ, ਜੋ ਕਿ ਕਿਸੇ ਵਕਤ ਇੱਕ ਦਰਿਆ ਸੀ, ਉਸ ਦਾ ਜੋ ਕਿ ਪਾਣੀ ਹੈ ਜੋ ਕਾਲਾ ਹੋ ਚੁੱਕਿਆ ਵਾ, ਪਾਣੀ ਦੇ ਵਿੱਚ ਗੰਦਗੀ ਇੰਨੀ ਜ਼ਿਆਦਾ ਮੌਜੂਦ ਹੈ ਕਿ ਉਸ ਨੂੰ ਹੁਣ ਨਾਲਾ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਜਿਸ ਨਾਲ ਬਿਮਾਰੀਆਂ ਵੀ ਲਗਾਤਾਰ ਵਧਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ ਵਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।